ਕੁਝ ਲੋਕ ਰਿਕਾਰਡਾਂ ਲਈ ਦੌੜਦੇ ਨੇ, ਕੁਝ ਮੈਡਲਾਂ ਲਈ ਦੌੜਦੇ ਨੇ, ਪਰ ਫੌਜਾ ਸਿੰਘ ਜ਼ਿੰਦਗੀ ਨੂੰ ਹਰਾਉਣ ਦੇ ਲਈ ਦੌੜਦੇ ਸੀ। 114 ਸਾਲ ਦੀ ਉਮਰ, ਜੋ ਵਿਅਕਤੀ ਇਸ ਉਮਰ ਦੇ ਵਿੱਚ ਵੀ ਪਹਾੜਾਂ ਨੂੰ ਚੀਰ ਕੇ ਮੁਸਕਰਾਉਂਦੇ ਹੋਏ ਦੌੜ ਸਕਦਾ ਹੈ, ਕੋਈ ਆਮ ਵਿਅਕਤੀ ਨਹੀਂ ਹੋ ਸਕਦਾ। ਉਹ ਹੈ ਟਰਬਨ ਟੋਰਨੈਡੋ ਫੌਜਾ ਸਿੰਘ, ਇੱਕ ਰੂਹ ਜਿਸਨੇ ਸਾਬਤ ਕਰ ਦਿੱਤਾ ਕਿ ਉਮਰ ਸਿਰਫ ਇੱਕ ਨੰਬਰ ਹੈ ਅਤੇ ਸੁਪਨਿਆਂ ਦੀ ਕੋਈ ਐਕਸਪਾਇਰੀ ਡੇਟ ਨਹੀਂ ਹੁੰਦੀ। ਉਹਨਾਂ ਦਾ ਬਚਪਨ ਆਸਾਨ ਨਹੀਂ ਸੀ। ਪਤਲੀਆਂ ਅਤੇ ਕਮਜ਼ੋਰ ਲੱਤਾਂ ਕਾਰਨ 5 ਸਾਲ ਦੀ ਉਮਰ ਤੱਕ ਤੁਰਨ ਦੇ ਵਿੱਚ ਉਹ ਅਸਮਰਥ ਸੀ, ਜਿਸ ਕਾਰਨ ਲੰਮੀ ਦੂਰੀ ਤੱਕ ਤੁਰਨਾ ਉਹਨਾਂ ਦੇ ਲਈ ਮੁਸ਼ਕਿਲ ਸੀ। ਡੇਵਿਡ ਬੈਕਹਮ ਅਤੇ ਮੁਹੰਮਦ ਅਲੀ ਦੇ ਨਾਲ ਐਡੀਡਾਸ ਦੇ ਇਸ਼ਤਿਹਾਰ ਦੇ ਵਿੱਚ ਨਜ਼ਰ ਆਉਣ ਵਾਲੇ ਫੌਜਾ ਸਿੰਘ ਕਿਸੇ ਬਾਲੀਵੁੱਡ ਸਟਾਰ ਤੋਂ ਤਾਂ ਘੱਟ ਨਹੀਂ ਹੋ ਸਕਦੇ। 114 ਸਾਲਾ ਸਿੱਖ ਦੌੜਾਕ ਫੌਜਾ ਸਿੰਘ ਆਪਣੇ ਪਿੰਡ ਬਿਆਸ ਦੀਆਂ ਸੜਕਾਂ ਤੇ ਸੈਰ ਕਰਨ ਲਈ ਨਿਕਲੇ ਸੀ। ਦੁਪਹਿਰ ਕਰੀਬ 3:30 ਵਜੇ ਇੱਕ ਅਣਪਛਾਤੇ ਵਾਹਨ ਨੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਨੇੜੇ ਟੱਕਰ ਮਾਰ ਦਿੱਤੀ। ਇਸ ਤੇਜ਼ ਰਫ਼ਤਾਰ ਅਣਪਛਾਤੀ ਕਾਰ ਨੇ ਉਹਨਾਂ ਦੀ ਜ਼ਿੰਦਗੀ ਦੀ ਰਫ਼ਤਾਰ ਰੋਕ ਦਿੱਤੀ। ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ, ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪਰ ਸ਼ਾਮ ਪੈਣ ਤੋਂ ਪਹਿਲਾਂ ਫੌਜਾ ਸਿੰਘ ਚੁੱਪਚਾਪ ਇਸ ਦੁਨੀਆ ਤੋਂ ਰੁਖਸਤ ਹੋ ਗਏ। ਜਿਵੇਂ ਕੋਈ ਲੰਮੀ ਦੌੜ ਜਿੱਤਣ ਤੋਂ ਬਾਅਦ ਲੰਮਾ ਸਾਹ ਲੈਂਦਾ ਹੈ ਅਤੇ ਫਿਰ ਰੁਕ ਜਾਂਦਾ ਹੈ। ਜਿਸ ਉਮਰ ਦੇ ਵਿੱਚ ਲੋਕ ਰਿਟਾਇਰਮੈਂਟ ਲੈ ਕੇ ਘਰ ਬੈਠੇ ਹੁੰਦੇ ਨੇ, ਫੌਜਾ ਸਿੰਘ ਨੇ ਪਹਿਲੀ ਵਾਰ ਮੈਰਾਥਨ ਦੀ ਦੌੜ ਲਾਈ। 79 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਗੰਭੀਰਤਾ ਦੇ ਨਾਲ ਦੌੜਨਾ ਸ਼ੁਰੂ ਕੀਤਾ ਅਤੇ ਅੰਤਰਰਾਸ਼ਟਰੀ ਮੈਰਾਥਨ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ। ਫੌਜਾ ਸਿੰਘ ਨੇ 90 ਸਾਲ ਦੀ ਉਮਰ ਦੇ ਵਿੱਚ ਆਪਣੀ ਪਹਿਲੀ ਮੈਰਾਥਨ ਦੌੜ ਪੂਰੀ ਕੀਤੀ। ਲੰਡਨ, ਟੋਰਾਂਟੋ, ਹਾਂਗਕਾਂਗ, ਮਲੇਸ਼ੀਆ, ਜਿੱਥੇ ਵੀ ਉਹ ਦੌੜੇ, ਇੱਕ ਮਿਸਾਲ ਕਾਇਮ ਕੀਤੀ। 100 ਸਾਲ ਦੀ ਉਮਰ ਦੇ ਵਿੱਚ ਫੌਜਾ ਸਿੰਘ ਨੇ ਕੈਨੇਡਾ ਦੇ ਟੋਰਾਂਟੋ ਦੇ ਵਿੱਚ ਆਯੋਜਿਤ ਇੱਕ ਸਪੈਸ਼ਲ ਇਵੈਂਟ ਦੇ ਵਿੱਚ ਇੱਕ ਦਿਨ 'ਚ 8 ਵਿਸ਼ਵ ਰਿਕਾਰਡ ਬਣਾਏ। ਉਹਨਾਂ ਨੇ 100 ਮੀਟਰ ਤੋਂ ਲੈ ਕੇ 5000 ਮੀਟਰ ਤੱਕ ਦੀਆਂ ਦੌੜਾਂ ਨਵੇਂ ਮਾਪਦੰਡਾਂ ਦੇ ਨਾਲ ਪੂਰੀਆਂ ਕੀਤੀਆਂ। 94 ਸਾਲ ਦੀ ਉਮਰ ਦੇ ਵਿੱਚ 200 ਤੋਂ 3000 ਮੀਟਰ ਦੌੜ ਦਾ ਬ੍ਰਿਟਿਸ਼ ਰਿਕਾਰਡ ਤੋੜਿਆ। 93 ਸਾਲ ਦੀ ਉਮਰ ਦੇ ਵਿੱਚ 6 ਘੰਟੇ 54 ਮਿੰਟ ਵਿੱਚ ਪੂਰੀ ਮੈਰਾਥਨ, ਜੋ ਏਜ ਕੈਟਾਗਰੀ ਦੇ ਵਿੱਚ ਬੈਸਟ ਟਾਈਮ ਨਾਲੋਂ 58 ਮਿੰਟ ਤੇਜ਼ ਸੀ। ਪਰ ਕੀ ਤੁਹਾਨੂੰ ਪਤਾ ਹੈ ਕਿ ਇਸ ਦੌੜ ਦੇ ਪਿੱਛੇ ਕਿੰਨਾ ਦਰਦ ਸੀ? 1992 ਦੇ ਵਿੱਚ ਪਤਨੀ ਅਤੇ ਵੱਡੀ ਧੀ ਦੀ ਮੌਤ, 1994 ਦੇ ਵਿੱਚ ਇੱਕ ਹਾਦਸੇ ਦੇ ਵਿੱਚ ਪੁੱਤਰ ਦੀ ਮੌਤ। ਉਸ ਸਦਮੇ ਨੇ ਸ਼ਾਇਦ ਹਰ ਕਿਸੇ ਨੂੰ ਪਰਿਵਾਰ ਦੇ ਵਿੱਚ ਤੋੜ ਦਿੱਤਾ ਹੋਵੇ, ਪਰ ਫੌਜਾ ਸਿੰਘ ਦੌੜ ਪਏ। ਦੁੱਖ, ਗਮ, ਉਮਰ ਦੁਨੀਆ ਤੋਂ ਅੱਗੇ। ਫਿਰ ਉਹ ਇੰਗਲੈਂਡ ਚਲੇ ਗਏ ਤੇ ਪਹਿਲੀ ਵਾਰ ਰੈਡਬ੍ਰਿਜ ਵਿਖੇ ਕੋਚਿੰਗ ਲਈ ਪਹੁੰਚੇ। ਕੋਚ ਹੈਰਾਨ ਰਹਿ ਗਿਆ, ਪਰ ਫੌਜਾ ਸਿੰਘ ਦੀ ਹਿੰਮਤ ਦੇ ਅੱਗੇ ਸਾਰਿਆਂ ਨੇ ਆਪਣਾ ਸਿਰ ਝੁਕਾ ਲਿਆ। 2013 ਦੇ ਵਿੱਚ ਆਪਣੇ 102ਵੇਂ ਜਨਮ ਦਿਨ ਤੋਂ ਕੁਝ ਹਫ਼ਤੇ ਪਹਿਲਾਂ ਉਹਨਾਂ ਨੇ 10 ਕਿਲੋਮੀਟਰ ਹਾਂਗਕਾਂਗ ਮੈਰਾਥਨ 1 ਘੰਟਾ 32 ਮਿੰਟ ਦੇ ਵਿੱਚ ਪੂਰੀ ਕੀਤੀ ਅਤੇ ਪ੍ਰਤੀਯੋਗੀ ਦੌੜ ਤੋਂ ਸੰਨਿਆਸ ਲੈਣ ਦਾ ਐਲਾਨ ਕੀਤਾ। ਤੇ ਫੌਜਾ ਸਿੰਘ ਨੇ ਪ੍ਰਤੀਯੋਗੀ ਦੌੜ ਤੋਂ ਸੰਨਿਆਸ ਲੈ ਲਿਆ, ਪਰ ਕਿਹਾ ਕਿ ਮੈਂ ਅਜੇ ਵੀ ਦੌੜਦਾ ਰਹਾਂਗਾ ਸਿਹਤ, ਖੁਸ਼ੀ ਅਤੇ ਚੈਰਿਟੀ ਦੇ ਲਈ, ਅਤੇ ਉਹ ਦੌੜਦੇ ਰਹੇ, ਕਦੇ ਕਿਸੇ ਕੈਂਪੇਨ ਦੇ ਚਿਹਰੇ ਵਜੋਂ, ਕਦੇ ਨੌਜਵਾਨਾਂ ਲਈ ਇਨਸਪੀਰੇਸ਼ਨ ਵਜੋਂ। 2011 ਦੇ ਵਿੱਚ ਫੌਜਾ ਸਿੰਘ ਦੀ ਬਾਇਓਗ੍ਰਾਫੀ ਟਰਬਨ ਟੋਰਨੈਡੋ ਦੇ ਵਿੱਚ ਰਾਈਟਰ ਖੁਸ਼ਵੰਤ ਸਿੰਘ ਨੇ ਫੌਜਾ ਸਿੰਘ ਦੀ ਜ਼ਿੰਦਗੀ ਦੇ ਸੰਘਰਸ਼ਾਂ ਦਾ ਵਰਣਨ ਕੀਤਾ ਹੈ, ਜੋ ਇੱਕ ਕਿਸਾਨ ਪਰਿਵਾਰ ਦੇ ਵਿੱਚ ਪੈਦਾ ਹੋਏ ਅਤੇ ਅੱਜ ਉਹਨਾਂ ਦੀ ਰਫ਼ਤਾਰ ਰੁਕ ਗਈ ਹੈ। ਦੁਨੀਆ ਨੇ ਅੱਜ ਇੱਕ ਲੈਜੈਂਡ ਨੂੰ ਖੋ ਦਿੱਤਾ ਹੈ। ਅਸੀਂ ਸਾਰਿਆਂ ਨੇ ਇਹ ਸਿੱਖਿਆ ਹੈ ਕਿ ਜਿੰਨਾ ਚਿਰ ਤੁਹਾਡੇ ਵਿੱਚ ਸਾਹ ਨੇ, ਦੌੜਦੇ ਰਹੋ। ਉਮੀਦ ਹੈ ਕਿ ਫੌਜਾ ਸਿੰਘ ਦੀ ਰਫ਼ਤਾਰ ਅਮਰ ਰਹੇਗੀ। ਪੁਲਿਸ ਨੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਅਣਪਛਾਤੇ ਵਾਹਨ ਅਤੇ ਉਸ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ। ਜਲੰਧਰ ਪ੍ਰਸ਼ਾਸਨ, ਮਸ਼ਹੂਰ ਹਸਤੀਆਂ ਤੇ ਲੋਕਾਂ ਨੇ ਫੌਜਾ ਸਿੰਘ ਦੀ ਮੌਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ।